ਨੰਗੇ ਧੜ ਤੇ ਕਾਲੀਆਂ ਪੱਟੀਆਂ ਬੰਨ੍ਹ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰ ਰਹੇ ਇਹ ਲੋਕ ਸਿੱਖਿਆ ਮਹਿਕਮੇ ਦੇ ਦਰਜਾ ਚਾਰ ਮੁਲਾਜ਼ਮ ਨੇ, ਜਿਨ੍ਹਾਂ ਆਪਣੀਆਂ ਹੱਕੀ ਮੰਗਾਂ ਮਨਵਾਉਣ ਲਈ ਤੇ ਸਰਕਾਰ ਦੇ ਕੰਨਾਂ ਤੱਕ ਆਪਣੀ ਆਵਾਜ਼ ਪਹੁੰਚਾਉਣ ਲਈ ਮੋਹਾਲੀ ਦੇ ਵਿੱਚ ਸਿੱਖਿਆ ਬੋਰਡ ਦੇ ਸਾਹਮਣੇ ਨੰਗੇ ਧੜ ਮੁਜ਼ਾਹਰਾ ਕੀਤਾ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੇਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਰਜਾ ਚਾਰ ਦੀਆਂ ਤਰੱਕੀਆਂ ਨਾ ਕਰਨ ਵਾਲੀ ਸਰਕਾਰ ਹਾਏ ਹਾਏ।
ਇਹ ਮੁਲਾਜ਼ਮ ਪਿਛਲੇ ਕਈ ਸਾਲਾਂ ਤੋਂ ਤਰੱਕੀਆਂ ਤੇ ਨਿਗੂਣੀਆਂ ਤਨਖਾਹਾਂ ਦੇ ਵਿੱਚ ਵਾਧੇ ਦੀ ਮੰਗ ਕਰ ਰਹੇ ਨੇ। ਇਹਨਾਂ ਦਾ ਕਹਿਣਾ ਹੈ ਕਿ ਕਈ ਦਰਜਾ ਚਾਰ ਮੁਲਾਜ਼ਮਾਂ ਨੂੰ ਚੰਗੇ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਤਰੱਕੀ ਨਹੀਂ ਦਿੱਤੀ ਜਾ ਰਹੀ। ਉੱਥੇ ਹੀ ਕਈ ਵਾਰ ਪ੍ਰਦਰਸ਼ਨ ਕਰਨ ਦੇ ਬਾਵਜੂਦ ਵੀ ਸਰਕਾਰ ਨੇ ਉਹਨਾਂ ਦੀ ਕੋਈ ਮੰਗ ਨਹੀਂ ਮੰਨੀ ਹੈ। ਉਹਨਾਂ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ ਇਸ ਵਾਰ ਵੀ ਮੰਗਾਂ ਨਾ ਮੰਨੀਆਂ ਗਈਆਂ ਤਾਂ ਉਹ ਵੱਡੇ ਪੱਧਰ ਤੇ ਪ੍ਰਦਰਸ਼ਨ ਕਰਨਗੇ ਤੇ ਮਰਨ ਵਰਤ ਉੱਤੇ ਵੀ ਬੈਠਣਗੇ।
ਬਾਦਲ ਮਾਮਾ ਮਰ ਗਿਆ, ਪੰਜਾਬ ਸਰਕਾਰ ਹਾਏ।
ਸਾਡੇ ਜਿਹੜੇ ਸਿਆਸੀ ਤੋਂ ਲੈ ਕੇ ਹੁਣ ਤੱਕ ਦੀਆਂ ਜਿਹੜੀਆਂ ਸਾਡੇ ਸਾਥੀ ਨੇ, ਜਿਹੜੇ ਕੁਆਲੀਫਾਈ ਨੇ, ਉਹਨਾਂ ਦੀਆਂ ਪ੍ਰਮੋਸ਼ਨਾਂ ਜੋ ਬਣਦੀਆਂ ਹਨ, ਉਹਨਾਂ ਦੇ ਬਾਰੇ ਸਰਕਾਰ ਵੱਲੋਂ ਕੋਈ ਜਿਹੜਾ ਵਾ ਹੀਲਾ ਨਹੀਂ ਕੀਤਾ ਜਾ ਰਿਹਾ, ਨਾ ਹੀ ਡੀਪੀਆਈ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ। ਫਿਰ ਸਾਡੇ ਚੌਂਕੀਦਾਰ ਭੱਤਾ ਲੈ ਰਹੇ ਜੋ ਸਾਥੀ, ਉਹਨਾਂ ਨੂੰ ਸਿਰਫ ਚਾਰ ਸੌ ਰੁਪਏ ਚੌਂਕੀਦਾਰ ਭੱਤਾ ਮਿਲ ਰਿਹਾ। ਜਾਂ ਸਾਡੇ ਗ੍ਰੇਡ ਪੇ ਦੀ ਗੱਲ ਲੈ ਲਈਏ, ਸਾਢੇ ਸੋਲਾਂ ਸੌ ਰੁਪਏ ਸਾਨੂੰ ਗ੍ਰੇਡ ਪੇ ਸਭ ਤੋਂ ਨਿਗੁਣਾ ਜਿਹਾ ਭੱਤਾ ਜਿਹੜਾ ਦਿੱਤਾ ਜਾ ਰਿਹਾ, ਉਸ ਦੀ ਅਸੀਂ ਤਿੰਨ ਹਜ਼ਾਰ ਰੁਪਏ ਦੀ ਮੰਗ ਰੱਖੀ ਆ। ਚੌਵੀ ਸੌ ਰੁਪਏ ਚੌਂਕੀਦਾਰ ਭੱਤੇ ਦੀ ਮੰਗ ਰੱਖੀ ਆ। ਫਿਰ ਇਸ ਤੋਂ ਅੱਗੇ ਸਾਡੀਆਂ ਪ੍ਰਮੋਸ਼ਨਾਂ ਦੀ ਮੇਨ ਮੰਗ ਹੈਗੀ ਹੈ ਸਰ, ਸਾਡੇ ਵਿੱਚ ਅੱਜ B A, B A, B A, M A, B Ed ਸਾਡੇ ਸਾਥੀ ਪੜ੍ਹੇ ਲਿਖੇ ਹਨ, ਜਦੋਂ ਕਿ ਸਰਕਾਰ ਸਾਡੇ ਨਾਲ ਧੱਕੇਸ਼ਾਹੀ ਕਰ ਰਹੀ ਹੈ, ਡਾਇਰੈਕਟਲੀ ਭਰਤੀਆਂ ਕਰ ਰਹੀ ਹੈ। ਦਸਵੀਂ ਪੜ੍ਹੇ ਜਿਹੜੇ ਆ ਉਹ ਡਾਇਰੈਕਟਲੀ ਸੇਵਾ ਐਸ ਐਲ ਏ ਵਗੈਰਾ ਕਲਰਕ ਲਗਾ ਰਹੀ ਹੈ। ਇਸ ਤੋਂ ਅੱਗੇ ਅਸੀਂ ਮਰਨ ਵਰਤ ਤੇ ਫੇਰ ਤੋਂ ਬੈਠਣ ਜਾ ਰਹੇ ਹਾਂ, ਜੇਕਰ ਸਰਕਾਰ ਨੇ ਸਾਡੇ ਵਾਅਦੇ ਪੂਰੇ ਨਾ ਕੀਤੇ।